ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਮੇਰੇ ਗੁਰ ਮੇਰੋ ਸਹਸਾ ਉਤਾਰਿਆ, ਤੇ ਗੁਰ ਕੈ ਜਾਈਐ ਬਲਿਹਾਰੀ। ਸਦਾ ਸਦਾ ਹਉ ਵਾਰਿ ਰਹਾਉ। ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੈ ਚਰਨ ਮਨ ਧਾਰਿਆ। ਗੁਰ ਕੀ ਧੂਰ ਕਰੋ ਨਿਤ ਮੱਜਨ, ਕਿਲਬਿਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਭਲਾ ਦੀਨੈ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਸਾਰੰਗ ਮਹੱਲਾ ਪੰਜਵਾਂ। ਸਿਮਰਤ ਨਾਮ ਪ੍ਰਾਨ ਗਤ ਪਾਵੈ, ਮਿਟੈ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵ ਰਹਾਉ। ਹਰ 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 ਮਨ ਆਰਾਧੈ, ਰਸਨਾ ਹਰਿ ਜਸ ਗਾਵੈ। ਤਜ ਮਾਨ ਕਾਮ ਕ੍ਰੋਧ ਨਿੰਦਾ, ਬਾਸੁਦੇਵ ਰੰਗ ਲਾਵੈ। ਦਾਮੋਦਰ ਦਿਆਲ ਆਰਾਧੋ, ਗੋਬਿੰਦ ਕਰਤ ਸੁਹਾਵੈ। ਕਹੋ ਨਾਨਕ ਸਭ ਕੀ ਹੋਇ ਰੇਣਾ, ਹਰ ਹਰ ਦਰਸ ਸਮਾਵੈ। ਸਾਰੰਗ ਮਹੱਲਾ ਪੰਜਵਾਂ। ਆਪਣੇ ਗੁਰ ਪੂਰੈ ਬਲਿਹਾਰੈ, ਪ੍ਰਗਟ ਪ੍ਰਤਾਪ ਕੀਓ ਪ੍ਰਭ ਨਾਮ ਕੋ। ਰਾਖੈ ਰਾਖਨਹਾਰ ਰਹਾਉ। ਨਿਰਭਉ ਕੀਏ ਸੇਵਕ ਦਾਸ ਆਪਣੇ, ਸਗਲੇ ਦੁਖ ਬਿਦਾਰੈ। ਆਨ ਪਾਪ ਤਿਆਗ ਸਗਲੇ ਜਨ ਸਗਲੇ, ਚਰਨ ਕਮਲ ਹਿਰਦ ਧਾਰੈ। ਪ੍ਰਾਣ ਆਧਾਰ ਮੀਤ ਸਾਜਨ ਪ੍ਰਭ ਏਕੈ, ਏਕੰਕਾਰ ਸਭ ਤੇ ਉੱਚ ਠਾਕੁਰ ਨਾਨਕ। ਬਾਰ ਬਾਰ ਨਮਸਕਾਰ। ਸਾਰੰਗ ਮਹੱਲਾ ਪੰਜਵਾਂ। ਬਿਨ ਹਰਿ ਹੈ ਕੋ ਕਹਾਂ ਬਤਾਵੋ, ਸੁਖ ਸਮੂਹ ਕਰਨਾ ਮੈਂ ਕਰਤਾ, ਤੇ ਪ੍ਰਭ ਸਦਾ ਧਿਆਵ ਰਹਾਉ। ਜਾ ਕੈ ਸੋਤ ਪਰੋਏ ਜੰਤਾ, ਤੇ ਪ੍ਰਭ ਕਾ ਜਪਾ ਗਾਵੋ। ਸਿਮਰ ਠਾਕੁਰ ਜਿਨ ਸਭ ਕੇ ਦੀਨਾ, ਆਨ ਕਹਾਂ ਪੈ ਜਾਵੋ। ਸਫਲ ਸੇਵਾ ਸੁਆਮੀ ਮੇਰੇ ਕੀ, ਮਨ ਵਾਂਛਤ ਫਲ ਪਾਵੋ। ਕਹੋ ਨਾਨਕ ਲਾਭ ਲਾਹਾ ਲੈ ਚਾਲੋ, ਸੁਖ ਸੇਤੀ ਘਰ ਜਾਵੋ। ਸਾਰੰਗ ਮਹੱਲਾ ਪੰਜਵਾਂ। ਠਾਕੁਰ ਤੁਮ ਸਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ ਰਹਾਉ। ਅਨਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ। ਦੁਖ ਨਾਠੈ ਸੁਖ ਸਹਿ ਸਮਾਏ, ਆਨੰਦ ਆਨੰਦ ਗੁਣ ਗਾਇਆ। ਬਾਂਹ ਪਕੜ ਕੱਢ ਲੀਨੈ ਆਪਣੇ, ਗ੍ਰਹਿ ਅੰਧਕੂਪ ਤੇ ਮਾਇਆ। ਕਹੋ ਨਾਨਕ ਗੁਰ ਬੰਧਨ ਕਾਟੈ, ਬਿਛੁਰਤ ਆਨ ਮਿਲਾਇਆ। ਕਹੋ ਨਾਨਕ ਗੁਰ ਬੰਧਨ ਕਾਟੇ, ਬਿਛੁਰਤ ਆਨ ਮਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।